ਜੈਕਾਰਾ ਵੀਰ ਬਜਰੰਗੀ।
बोलो शंकर भगवान की जय। शंकर भगवान की जय। शंकर भगवान की जय।
ਬਮ ਬਮ ਭੋਲੇ, ਬਮ ਬਮ ਭੋਲੇ, ਬਮ ਬਮ ਭੋਲੇ, ਬਮ ਬਮ ਭੋਲੇ, ਬਮ ਬਮ ਭੋਲੇ। ਜੈਕਾਰਾ ਸ਼੍ਰੀ ਅਮਰਨਾਥ ਦਾ। ਜੈ ਬਾਬਾ ਬਰਫਾਨੀ।
ਸ਼੍ਰੀ ਮਹਾਦੇਵ ਸੇਵਾ ਸੁਸਾਇਟੀ ਵੱਲੋਂ 17ਵੀਂ ਅਮਰਨਾਥ ਯਾਤਰਾ, 120 ਯਾਤਰੀ ਅੱਜ ਯਾਤਰਾ ਕਰ ਰਹੇ ਨੇ ਰਾਜਪੁਰਾ ਤੋਂ। ਤੇ ਮੈਂ ਇਹ ਵੀ ਦੇਖ ਰਿਹਾ, ਮੈਨੂੰ ਅੱਜ ਪੰਜਵੀਂ ਛੇਵੀਂ ਵਾਰ ਮੈਨੂੰ ਮੌਕਾ ਮਿਲ ਰਿਹਾ ਹੈ ਵੀ ਬੱਸਾਂ ਨੂੰ ਹਰੀ ਝੰਡੀ ਦੇਣ ਦਾ। ਤੇ ਮੈਂ ਆਪਣਾ ਭੋਲੇਨਾਥ ਭੰਡਾਰੀ, ਸ਼ਿਵ ਸ਼ੰਕਰ ਅੱਗੇ ਅਰਦਾਸ ਕਰਦਾ ਵੀ ਇਹਨਾਂ ਦੀ ਯਾਤਰਾ ਸਫਲ ਰਵੇ, ਸੁਖੀ ਰਵੇ ਤੇ ਚੜ੍ਹਦੀ ਕਲਾ 'ਚ ਰਹਿਣ। ਤੇ ਮੈਂ ਇਹਨਾਂ ਨੂੰ ਅਪੀਲ ਵੀ ਕਰੂੰਗਾ ਤੇ ਤੁਹਾਡੇ ਇਹਨਾਂ ਨੂੰ ਵੀ ਉੱਥੇ ਜਾ ਕੇ ਹਲਕਾ ਰਾਜਪੁਰਾ ਦੇ ਵਾਸੀਆਂ ਵਾਸਤੇ ਚੜ੍ਹਦੀ ਕਲਾ ਰਹਿਣ ਵਾਸਤੇ ਅਰਦਾਸ ਕਰਨ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਵਾਉਂਦਾ, ਮੈਂ ਹਰ ਸਾਲ ਇਹੀ ਗੱਲ ਕਹਿੰਦਾ ਵੀ ਮੇਰੇ ਲਾਇਕ ਕੋਈ ਵੀ ਸੇਵਾ ਹੋਵੇ, ਮੈਂ ਇਹਨਾਂ ਦੇ ਨਾਲ ਤਨ ਮਨ ਧਨ ਨਾਲ ਮੈਂ ਹਾਜ਼ਰ ਹਾਂ। ਤੇ ਮੈਨੂੰ ਯਾਦ ਹੈ ਅੱਜ ਵੀ, ਜਦੋਂ ਪਿਛਲੀ ਵਾਰ ਬੱਸਾਂ ਜਾ ਰਹੀਆਂ ਸੀ, ਮੈਂ ਇੱਕ ਗੱਲ ਕਹੀ ਸੀ ਵੀ ਅਗਲੀ ਵਾਰ ਮੈਂ ਵੀ ਯਾਤਰਾ ਕਰੂੰਗਾ, ਪਰ ਮੈਨੂੰ ਇਲੈਕਸ਼ਨਾਂ ਹੋਣ ਕਰਕੇ, ਬਿਜ਼ੀ ਹੋਣ ਕਰਕੇ ਇਹ ਵੀ ਨਹੀਂ ਮਿਲ ਸਕੇ। ਤੇ ਮੈਂ ਹੁਣ ਤੁਹਾਡੇ ਰਾਹੀਂ ਮੈਂ ਫਿਰ, ਪਤਾ ਨਹੀਂ ਭੋਲੇ ਭੰਡਾਰੀ ਜੀ ਨੂੰ, ਐਤਕੀ ਮੈਂ ਬਾਹਰ ਚਲਾ ਗਿਆ ਸੀਗਾ, ਵਿਦੇਸ਼ ਚਲਾ ਗਿਆ ਸੀਗਾ ਤੇ ਮੈਨੂੰ ਯਾਤਰਾ ਦਾ ਹਿੱਸਾ ਨਹੀਂ ਬਣ ਸਕਿਆ।
ਬਾਹਰ ਚਲੇ ਗਏ ਸੀ।
ਤੇ ਮੈਂ ਅੱਜ ਤੁਹਾਡੇ ਰਾਹੀਂ, ਨੰਦਾ ਜੀ, ਸਪਰਾ ਜੀ, ਅਸੀਂ ਆਪਣੀ ਸਾਰੀ ਟੀਮ ਨਾਲ, ਇਹਨਾਂ ਦੇ ਨਾਲ ਅਸੀਂ ਯਾਤਰਾ ਕਰਕੇ ਤੇ ਅਗਲੇ ਸਾਲ ਜ਼ਰੂਰ ਅਸੀਂ ਯਾਤਰਾ ਕਰਕੇ ਆਵਾਂ, ਭਗਵਾਨ ਜੀ ਦੇ, ਭੋਲੇ ਸ਼ੰਕਰ ਦੇ ਦਰਸ਼ਨ ਕਰਕੇ ਆਵਾਂਗੇ। ਮੈਂ ਇਹੀ ਕਹਿੰਦਾ। ਤੇ ਲਾਸਟ ਵਿੱਚ ਇੱਕ ਵਾਰੀ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਜਿਹੜਾ ਕਿ ਮੈਨੂੰ ਹਰ ਸਾਲ ਜਦੋਂ ਵੀ ਯਾਤਰਾ ਆਉਂਦੀ ਹੈ ਬੱਸਾਂ ਦੀ, ਤੇ ਮੈਨੂੰ ਇੱਥੇ ਬੁਲਾ ਕੇ ਹਰੀ ਝੰਡੀ ਦੇਣ ਦਾ ਮੌਕਾ ਦਿੰਦੇ ਨੇ। ਤੇ ਵਾਰ-ਵਾਰ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਭੋਲੇ ਭੰਡਾਰੀ ਦੀ ਸਾਰਿਆਂ ਦੀ ਯਾਤਰਾ ਸਫਲ ਰਹੇ।
ਜਗ੍ਹਾ ਯਾਤਰੀਆਂ ਨੂੰ ਕੀ ਆਪਣੇ ਵੱਲੋਂ ਟਿਪਸ ਦੇਣਾ ਚਾਹੁੰਦੇ ਹੋ ਸੁਰੱਖਿਆ ਤੇ ਵਿਵਸਥਾ ਨਾਲ?
ਬਸ ਟਿਪਸ ਤਾਂ ਇਹੀ ਨੇ ਵੀ ਆਪਣਾ ਖਾਣ ਪੀਣ ਦਾ ਮੇਨ ਪਤਾ ਕੀ ਹੈ, ਮੈਂ ਵੀ ਬਾਹਰ ਗਿਆ ਜਾਂ ਇੱਥੇ ਆਇਆ, ਖਾਣ ਪੀਣ ਦਾ ਜ਼ਿਆਦਾ ਪਰਹੇਜ਼ ਕਰਨਾ ਚਾਹੀਦਾ। ਖਾਣ ਪੀਣ ਦੇਖ ਕੇ ਖਾ ਪੀਣਾ ਚਾਹੀਦਾ ਅਤੇ ਆਪਣਾ ਬਾਕੀ ਇਹ ਸਾਰੇ ਅੱਜ ਮੇਰੇ ਹਿਸਾਬ ਨਾਲ ਇਹਨਾਂ ਦੀ 17ਵੀਂ ਯਾਤਰਾ ਅਤੇ ਬਾਕੀ ਸਾਰਾ ਕੁਛ ਇਹਨਾਂ ਨੂੰ ਪਤਾ ਹੀ ਹੈ, ਸਮਝਦਾਰ ਨੇ, ਅਤੇ ਮੈਂ ਇੰਨੀ ਗੱਲ ਕਹਿ ਸਕਦਾ।
ਜੱਗਾ ਜੀ, ਇੱਕ ਹੋਰ ਸਵਾਲ, ਤੁਸੀਂ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋ ਕਾਫੀ ਸਮੇਂ ਤੋਂ। ਰਾਜਪੁਰਾ ਤੋਂ ਜਿਹੜੀ ਹੈ ਬਹੁਤ ਸੰਗਤ ਜਾਂਦੀ ਹੈ ਅਮਰਨਾਥ ਬਾਬਾ ਬਰਫਾਨੀ ਦੇ ਦਰਸ਼ਨ ਲਈ, ਤੇ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਰਾਜਪੁਰਾ ਦੇ ਵਿੱਚ ਮੈਡੀਕਲ ਡਾਕਟਰ ਅਪਾਇੰਟ ਹੁੰਦਾ ਸੀਗਾ, ਤੇ ਜਿਹੜਾ ਪਿਛਲੇ ਸਮੇਂ ਤੋਂ ਦੇਖਿਆ ਜਾ ਰਿਹਾ ਕਾਫੀ ਇੱਕ ਬੈਂਕ ਹੈ ਜਿਹੜਾ ਯੈਸ ਬੈਂਕ ਹੈ ਜਿਹੜਾ ਕਿ ਪ੍ਰੋਵਾਈਡ ਹੋ ਰਿਹਾ, ਜਦਕਿ ਇਸ ਵਾਰ SBI ਵੀ ਹੈ, PNB bank ਵੀ ਹੈ, ਉਹਨਾਂ ਵੱਲੋਂ ਇਸ ਤਰ੍ਹਾਂ ਦੀ ਕੋਈ ਰਾਜਪੁਰੇ ਦੀ ਫੈਸਿਲਿਟੀ ਨਹੀਂ ਮਿਲਦੀ। ਤੁਸੀਂ ਆਪਣਾ ਸਰਕਾਰ ਨੂੰ ਅਪੀਲ ਕਰਕੇ ਕੁਛ ਫਾਇਦਾ ਦਿਵਾਓਗੇ?
ਦੇਖੋ, ਮੈਨੂੰ ਤੁਹਾਡੇ ਰਾਹੀਂ ਪਤਾ ਲੱਗ ਰਿਹਾ, ਮੈਨੂੰ ਇਹ ਪਤਾ ਨਹੀਂ ਸੀਗਾ ਵੀ ਇਹ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਨਹੀਂ ਹੋ ਰਹੀ। ਤੁਸੀਂ ਮੇਰੇ ਤੁਸੀਂ ਧਿਆਨ ਵਿੱਚ ਲੈ ਕੇ ਆਏ ਹੋ ਅਤੇ ਮੈਂ ਸੈਂਟਰ ਸਰਕਾਰ ਵਿੱਚ ਵੀ ਗੱਲ ਕਰੂੰਗਾ, ਮੈਂ ਆਪਣੇ ਤੌਰ 'ਤੇ ਮੈਂ ਲੋਕਲ ਬੈਂਕਾਂ ਨਾਲ ਵੀ ਗੱਲ ਕਰੂੰਗਾ ਵੀ ਅੱਗੇ ਤੋਂ ਇਹ ਪ੍ਰੋਵਾਈਡ ਕਰਾਉਣ।
ਹਾਂ, ਕਿਉਂਕਿ ਬਾਰ ਬਾਰ ਜਾ ਕੇ ਕਰਵਾਉਣਾ ਪੈਂਦਾ ਲੋਕਾਂ ਨੂੰ।
ਸਾਡੇ ਇਹੋ ਜਿਹੀ ਕੋਈ ਵੀ ਗੱਲ ਹੁੰਦੀ ਹੈ, ਤੁਸੀਂ ਦੇਖੋ ਸ਼ਹਿਰ ਦੇ ਕੀ ਦੇਸ਼ ਦੇ ਚੌਥਾ ਸਤੰਭ ਹੋ ਤੁਸੀਂ, ਇਹ ਸਾਨੂੰ ਸਗੋਂ ਇਹ ਗੱਲਾਂ ਪਹਿਲਾਂ ਆ ਕੇ ਦੱਸੋ ਅਤੇ ਮੈਂ ਗਰੰਟੀ ਦਾ ਤੁਸੀਂ ਪਹਿਲਾਂ ਦੱਸਦੇ ਤਾਂ ਅੱਜ ਉਹ ਪ੍ਰੋਬਲਮ ਨਾ ਆਉਂਦੀ।
ਕਿਉਂਕਿ ਜੇਕਰ ਜੀ ਇਹ ਸ਼ਰਾਈਨ ਬੋਰਡ ਨਾਲ ਜੁੜਿਆ ਹੁੰਦਾ ਜਿਹੜਾ ਹੈ ਮੈਡੀਕਲ ਦਾ, ਜੋ ਮੈਡੀਕਲ ਚੁਣਿਆ ਜਾਂਦਾ ਡਿਸਟ੍ਰਿਕਟ ਵਾਈਜ਼, ਤਹਿਸੀਲ ਵਾਈਜ਼, ਉਹਦੇ 'ਚ ਰਾਜਪੁਰਾ ਦਾ ਨਾਮ ਨਹੀਂ ਆਇਆ, ਜਦਕਿ ਪਿਛਲੇ ਸਾਲ ਸੀਗਾ। ਇਸ ਵਾਰ ਜਿਹੜੇ ਰਾਜਪੁਰੇ ਦੀ ਸੰਗਤ ਬਹੁਤ ਤੰਗ ਹੋ ਕੇ ਪਟਿਆਲਾ ਵਰਗੇ ਕਿ ਵੱਡੇ ਵੱਡੇ ਸ਼ਹਿਰਾਂ 'ਚ ਜਾ ਕੇ ਆਪਣੇ ਮੈਡੀਕਲ, ਲੁਧਿਆਣਾ ਤੱਕ ਜਾ ਕੇ ਮੈਡੀਕਲ ਕਰਵਾ ਕੇ ਆਈ ਹੈ, ਔਰ ਬੈਂਕ ਦੀ ਜਿਹੜੀ ਫੈਸਿਲਿਟੀ ਹੈ।
ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਏਗੀ, ਖਾਸ ਤੌਰ 'ਤੇ ਰਾਜਪੁਰਾ ਵਾਸਤੇ। ਇਹ ਮੇਰੇ ਤੁਹਾਡੇ ਨਾਲ ਵਾਅਦਾ।